ਅਸੀਂ ਵੀ ਕਈ ਵਾਰ ਕਹਿੰਨੇ ਅਸੀਂ ਫਲਾਣਾ ਕੰਮ ਸ਼ੁਰੂ ਕੀਤਾ ਉਹ ਜਿ ਵਿਗਨ ਪੈ ਗਿਆ ਕੰਮ ਸਿਰੇ ਨਹੀਂ ਚੜਦਾ ਅਮਰਯਾਦਾ ਦੇ ਨਾਲ ਕਰਾ ਪ੍ਰਸ਼ਾਦ ਦੀ ਤਿਆਰ ਕਰਦੀ ਦੋਵੇਂ ਹੱਥ ਜੋੜ ਲਓ ਜੀ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤੇ ਬਲਾਓ ਆਦਬ ਸਤਕਾਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਆਨੰਦਪੁਰ ਸਾਹਿਬ ਦੀ ਧਰਤੀ ਐ ਸਿੰਘਾਸਨ ਤੇ ਬੈਠੇ ਨੇ ਬਿਅੰਤ ਸੰਗਤਾਂ ਆ ਕੇ ਸਤਿਗੁਰ ਜੀ ਦੇ ਚਰਨਾਂ ਤੇ ਨਮਸ਼ਕਾਰ ਕਰਦੀਆਂ ਨੇ ਅੱਜ ਕੁਝ ਸਿੱਖ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਨਮਸਕਾਰ ਕਰਕੇ ਦੋਵੇਂ ਹੱਥ ਜੋੜ ਕੇ ਖਲੋ ਜਾਂਦੇ ਨੇ ਇੰਨਾ ਸਿੱਖਾਂ ਦੇ ਵਿੱਚੋਂ ਜੋ ਮੁੱਖੀ ਸਿੱਖ ਸੀ ਉਹਨੇ ਹੱਥ ਜੋੜੇ ਹੋਏ ਨੇ ਆਖਣ ਲੱਗਾ ਸਤਿਗੁਰੂ ਅੱਜ ਸੰਗਤ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਮੈਂ ਬੜੀ ਜ਼ਰੂਰੀ ਬੇਨਤੀ ਕਰਦੀ ਹੈ ਅੱਜ ਮੈਂ ਆਪਣੇ ਇਲਾਕੇ ਦੀ ਸੰਗਤ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਬੜੀ ਜ਼ਰੂਰੀ ਬੇਨਤੀ ਕਰਨੀ ਹੈ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ ਹਾਂ ਭਾਈ ਕਹਿ ਕੀ ਕਹਿਣਾ ਚਾਹੁੰਨਾ ਸਤਿਗੁਰੂ ਜਦੋਂ ਕਈ ਵਾਰ ਅਸੀਂ ਆਪਣੇ ਘਰ ਕੋਈ ਕਾਰਜ ਦੀ ਅਰੰਭਤਾ ਕਰਦੇ ਹਾਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ ਉਹਦੇ ਵਿੱਚ ਕੋਈ ਨਾ ਕੋਈ ਵਿਗਨ ਪਿਆ ਜਾਂਦਾ ਹੈ हे ਗਰੀਬ ਨਿਵਾਜ ਸਤਿਗੁਰੂ ਜੀ ਕਿਰਪਾ ਕਰੋ ਅਸੀਂ ਕਲਯੁਗ ਜੀਵ ਹਾਂ ਸਾਨੂੰ ਕੋਈ ਇਹੋ ਜਿਹਾ ਢੰਗ ਦੱਸੋ ਪਿਤਾ ਜੀ ਕਿ ਸਾਡੇ ਕਾਰਜ ਦੇ ਵਿੱਚ ਸਾਡੇ ਕੰਮਕਾਰ ਦੇ ਵਿੱਚ ਕੋਈ ਵਿਗਨ ਨਾ ਪਵੇ ਤਾਂ ਉਸ ਵੇਲੇ ਬਾਜਾ ਵਾਲੇ ਪ੍ਰੀਤਮ ਜੀ ਆਖਣ ਲੱਗੇ ਭਾਈ ਜੇ ਚਾਹੁੰਦੇ ਹੋ ਨਾ ਤੁਹਾਡੇ ਕਾਰਜ ਦੇ ਵਿੱਚ ਤੁਹਾਡੇ ਕੰਮਕਾਰ ਦੇ ਵਿੱਚ ਕੋਈ ਵਿਗਨ ਨਾ ਪਵੇ ਤਾਂ ਫਿਰ ਇਹ ਕੰਮ ਕਰਿਓ ਹੁਕਮ ਕਰੋ ਸਤਿਗੁਰੂ ਜੀ ਸਤਿਗੁਰੂ ਜੀ ਕਹਿੰਦੇ ਭਾਈ ਪਹਿਲਾਂ ਅੰਮ੍ਰਿਤ ਵੇਲੇ ਜਾਗਣਾ ਹੈ ਇਸ਼ਨਾਨ ਕਰਨਾ ਹੈ ਤੇ ਕੁਝ ਕ ਸਮਾਂ ਪਹਿਲਾਂ ਨਾਮ ਜਪਣਾ ਹੈ ਆਓ ਜਿਹਨੇ ਇੱਥੇ ਬੈਠੇ ਹੋ ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਇੱਕ ਦੋ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਫਿਰ ਅੱਗੋਂ ਸਤਿਗੁਰੂ ਜੀ ਨੇ ਕਿਵੇਂ ਉਹ ਸਿੱਖਾਂ ਨੂੰ ਸਮਤ ਦਿੱਤੀ ਨਾਲ ਨਾਲ ਸਤਿਗੁਰੂ ਦੀ ਸੇਵਾ ਲੈਣ ਦੀ ਸਤ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ I'm ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਗਰੀਬ ਨਿਵਾਜ ਕਲਗੀਧਰ ਪ੍ਰੀਤਮ ਜੀ ਆਖ ਲੈ ਕੇ ਭਾਈ ਸਿੱਖੋ ਅੰਮ੍ਰਿਤ ਵੇਲੇ ਜਾਗਣਾ ਹੈ ਇਸ਼ਾਨਾਨ ਕਰਨਾ ਹੈ ਤੇ ਕੁਝ ਸਮਾਂ ਫਿਰ ਨਾਮ ਜਪਣਾ ਹੈ ਸਤਸੰਗਿਓ ਅਸੀਂ ਵੀ ਕਈ ਵਾਰ ਕਹਿੰਨੇ ਅਸੀਂ ਫਲਾਣਾ ਕੰਮ ਸ਼ੁਰੂ ਕੀਤਾ ਉਹ ਤੇ ਵਿਗਨ ਪੈ ਗਿਆ ਹੁਣ ਮਹਾਪੁਰਖਾਂ ਨੂੰ ਕਈ ਸਰੀਰ ਮਿਲਦੇ ਨੇ ਭਾਈ ਸਾਹਿਬ ਜੀ ਕੰਮ ਆਰੰਭ ਕਰੀਦੇ ਹੈ ਉੱਚ ਵਿਗਨ ਪੈ ਜਾਂਦਾ ਹੈ ਕੰਮ ਸਿਰੇ ਨਹੀਂ ਚੜਦਾ ਇਹ ਸਿੱਖਾਂ ਨੇ ਬੇਨਤੀ ਸਤਿਗੁਰ ਜੀ ਨੂੰ ਕੀਤੀ ਜਿਹੜਾ ਸਤਿਗੁਰ ਜੀ ਨੇ ਜਵਾਬ ਦਿੱਤਾ ਨਾ ਸਮੁੱਚੇ ਸੰਸਾਰ ਦਾ ਉੱਚ ਭਲਾ ਗੁਰਮਖੋ ਸਤਿਗੁਰ ਕਹਿੰਦੇ ਭਾਈ ਸਿੱਖੋ ਅਮਰਤ ਵੇਲੇ ਜਾਗਣਾ ਹੈ ਇਸ਼ਨਾਨ ਕਰਨਾ ਹੈ ਫਿਰ ਨਾਮ ਜਪਣਾ ਹੈ ਕੁਝ ਸਮਾਂ ਉਪਰੰਤ ਮਰਿਆਦਾ ਦੇ ਨਾਲ ਖਰਾ ਪ੍ਰਸ਼ਾਦੀ ਦੀ ਤਿਆਰ ਕਰਨੀ ਹੈ ਕੀ ਆਖਿਆ ਬੋਲੋ ਜੀ ਮर्यादा ਦੇ ਨਾਲ ਖਰਾਬ ਪ੍ਰਸ਼ਾਦ ਜੀ ਦੇਗ ਤਿਆਰ ਕਰਨੀ ਹੈ ਸਤ ਸੰਗੀਓ ਮੈਨੂੰ ਮਾਫ਼ ਕਰਿਓ ਅਸੀਂ ਵੀ ਕਈ ਵੇ ਖਰਾਬ ਪ੍ਰਸ਼ਾਦ ਦੇਗ ਤਿਆਰ ਕਰਦੇ ਆਂ ਵਿੱਚ ਗੱਲਾਂ ਕਰਦੇ ਆਂ ਕਿਸੇ ਨੂੰ ਆਵਾਜ਼ ਦਿੰਨੇ ਫਲਾਣੀ ਚੀਜ਼ ਮੈਨੂੰ ਫਰਾਈ ਖੰਡ ਵਾਲਾ ਡੱਬਾ ਕਿੱਥੇ ਆ ਘਿਓ ਵਾਲਾ ਡੱਬਾ ਕਿੱਥੇ ਹੈ ਅਜੇ ਪਾਣੀ ਗਰਮ ਹੋਇਆ ਕਿ ਨਹੀਂ ਹੋਇਆ ਵਿੱਚ ਗੱਲਾਂ ਕਰਦੇ ਆਂ ਪਗਾਂ ਵਾਲੇ ਇੱਥੇ ਸਤਿਗੁਰੂ ਆਖਿਆ ਮर्याਦਾ ਦੇ ਨਾਲ ਕਰਾਪ ਪ੍ਰਸ਼ਾਦੀ ਦੀ ਤਿਆਰ ਕਰਨੀ ਹੈ ਜੇ ਚਾਹੁੰਦੇ ਹੋ ਨਾ ਕੰਮ ਸਿੱਧੇ ਚੜ ਜਾਵੇ ਮर्याਦਾ ਕੀ ਹੈ ਗੁਰਮਖ ਜੋ ਜੋ ਸਮਾਨ ਚਾਹੀਦਾ ਹੈ ਖੰਡ ਆਟਾ ਘਿਓ ਜਲ ਇਹ ਪਹਿਲਾਂ ਹੀ ਕੋਲ ਰੱਖ ਲੋ ਜਿਸ ਵੇਲੇ ਅੱਗ ਦੇ ਉੱਪਰ ਕਰਾਈ ਰੱਖਣੀ ਹੈ ਨਾ ਨਾਲੀ ਜਬਜੀ ਸਾਹਿਬ ਦੀ ਬਾਣੀ ਦੀ ਅਰੰਭਤਾ ਹੋ ਜਾਵੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚ ਨਾਨਕ ਹੋਸੀ ਭੀ ਸਚ ਪ੍ਰੇਮ ਤੇ ਜਬਜੀਤ ਸਿੰਘ ਦਾ ਪਾਠ ਨਾਲ ਕਰਨਾ ਹੈ ਫਿਰ ਦੀਗ ਬਣ ਕੇ ਤਿਆਰ ਹੋ ਜਾਵੇ ਨਾ ਫਿਰ ਅਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ ਗੁਰੂ ਅਮਰਦਾਸ ਪਿਤਾ ਜੀ ਬਲੋ ਉਚਾਰਨ ਕੀਤੀ ਬਾਣੀ ਅਨੰਦ ਸਾਹਿਬ ਪ੍ਰੇਮ ਦੇ ਨਾਲ ਅਨੰਦ ਸਾਹਿਬ ਦਾ ਪਾਠ ਕਰਨਾ ਹੈ ਫਿਰ ਸਤਗੁਰ ਦੇ ਚਰਨਾਂ ਦੇ ਵਿੱਚ ਪਰਮੇਸ਼ਰ ਦੇ ਚਰਨ ਅਰਦਾਸ ਬੇਨਤੀ ਕਰਨੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੇ ਮਰਿਆਦਾ ਦੇ ਨਾਲ ਕੋਈ ਕਾਰਜ ਆਰੰਭ ਕਰਨ ਤੋਂ ਪਹਿਲਾਂ ਐਦਾਂ ਅਰਦਾਸ ਕਰੋਗੇ ਨਾ ਦੇਗ ਤਿਆਰ ਕਰਕੇ ਫਿਰ ਤੁਹਾਡਾ ਕੰਮ ਕਦੀ ਰੁਕੇਗਾ ਨਹੀਂ ਤੁਹਾਡੇ ਸਾਰੇ ਕੰਮ ਫਿਰ ਗੁਰਨਾਨਕ ਜੀ ਨੂੰ ਆਪ ਸਵਾਰਨੇ ਪੈਣਗੇ ਤੁਸੀਂ ਪ੍ਰੇਮ ਦੇ ਨਾਲ ਦੇਗ ਤਿਆਰ ਕਰਨੀ ਹੈ ਬ੍ਰਿਹਾਦਾ ਦੀ ਵਿੱਚ ਪ੍ਰੇਮ ਦੇ ਨਾਲ ਬਾਣੀ ਪੜ੍ਹਨੀ ਹੈ ਭਾਗਾਂ ਵਾਲਿਓ ਵੇਖੋ ਸਤਗੁਰੂ ਨੇ ਕਿਵੇਂ ਸਮੱਤ ਦਿੱਤੀ ਕਿਵੇਂ ਸੋਜੀ ਬਖਸ਼ੀ ਕੇਵਲ ਤੇ ਕੇਵਲ ਉਸ ਖਾਂ ਨੂੰ ਸੋਜੀ ਨਹੀਂ ਦਿੱਤੀ ਸਮੁੱਚੇ ਸੰਸਾਰ ਦੀ ਝੋਲੀ 'ਚ ਇਹ ਸੋਜੀ ਪਾ ਦਿੱਤੀ